Punjabi ਦੇ ਨਾਲ ਮੈਂ ਪਟਿਆਲਾ ਤੋਂ ਚਰਨਜੀਤ ਸਿੰਘ ਕੋਹਲੀ। ਮਾਲਵਾ ਨੂੰ ਅੱਜ ਇੱਕ ਵੱਡੀ ਸੌਗਾਤ ਮਿਲਣ ਲੱਗੀ ਹੈ। ਫਿਰੋਜ਼ਪੁਰ ਤੋਂ ਨਵੀਂ ਦਿੱਲੀ ਵਾਸਤੇ ਵੰਦੇ ਭਾਰਤ ਟ੍ਰੇਨ ਦਾ ਅੱਜ ਉਦਘਾਟਨ ਹੋ ਰਿਹਾ। 11 ਵਜੇ ਦੇ ਕਰੀਬ ਇਹ ਟ੍ਰੇਨ ਪਟਿਆਲਾ ਸਟੇਸ਼ਨ ਤੇ ਪਹੁੰਚਣੀ ਸੀ। ਕੁਝ ਸਮਾਂ ਦੇਰੀ ਨਾਲ ਚੱਲ ਰਹੀ ਹੈ, ਪਰ ਫਿਲਹਾਲ ਦੀਆਂ ਤਸਵੀਰਾਂ ਤੁਹਾਡੇ ਨਾਲ ਸਾਂਝੀਆਂ ਕਰ ਦਈਏ। ਇਸ ਟ੍ਰੇਨ ਨੂੰ ਲੈ ਕੇ ਜਿਸ ਪ੍ਰਕਾਰ ਦੀ ਇਸ਼ਤਿਹਾਰਬਾਜ਼ੀ ਹੋ ਰਹੀ ਹੈ, ਬੀਜੇਪੀ ਦਾ ਕਹਿਣਾ ਹੈ ਕਿ ਇਹ ਨਰਿੰਦਰ ਮੋਦੀ ਦੀ ਸੌਗਾਤ ਜਿਹੜੀ ਪੰਜਾਬ ਵਾਸੀਆਂ ਨੂੰ ਮਿਲੀ ਆ, ਉਹ ਲਾਹਾ ਲੈਣ ਦੀ ਕੋਸ਼ਿਸ਼ ਕਰ ਰਹੇ ਨੇ। ਦੂਜੇ ਪਾਸੇ ਕਾਂਗਰਸ ਦੇ ਜਿਹੜੇ ਵਰਕਰ ਨੇ, ਉਹਨਾਂ ਦਾ ਕਹਿਣਾ ਹੈ ਕਿ ਉਹਨਾਂ ਦੇ ਐਮਪੀ ਡਾਕਟਰ ਧਰਮਵੀਰ ਗਾਂਧੀ ਦੀ ਮਿਹਨਤ ਸਦਕਾ ਇਹ ਟ੍ਰੇਨ ਅੱਜ ਇੱਥੇ ਪਹੁੰਚੀ ਹੈ। ਤਾਂ ਕਿਤੇ ਨਾ ਕਿਤੇ ਇਸ ਟ੍ਰੇਨ ਨੂੰ ਲੈ ਕੇ ਵੀ ਸਿਆਸਤ ਗਰਮਾਂਦੀ ਨਜ਼ਰ ਆ ਰਹੀ ਹੈ। ਪਟਿਆਲਾ ਦੇ ਰੇਲਵੇ ਸਟੇਸ਼ਨ ਦੀਆਂ ਤਸਵੀਰਾਂ ਦਿਖਾ ਰਿਹਾ, ਜਿੱਥੇ ਕਿ ਵੱਡੀ ਸੰਖਿਆ ਦੇ ਵਿੱਚ ਕਾਂਗਰਸੀ ਵਰਕਰ ਤੇ ਬੀਜੇਪੀ ਵਰਕਰ ਇੱਥੇ ਪਹੁੰਚੇ ਹੋਏ ਨੇ ਔਰ ਇਸ ਟ੍ਰੇਨ ਨੂੰ ਲੈ ਕੇ ਜਿਹੜੀ ਜਿਸ ਤਰ੍ਹਾਂ ਦੀ ਸਿਆਸਤ ਹੋ ਰਹੀ ਹੈ, ਇਸ਼ਤਿਹਾਰਬਾਜ਼ੀ ਹੋ ਰਹੀ ਹੈ, ਬਿਆਨਬਾਜ਼ੀ ਹੋ ਰਹੀ ਹੈ, ਹਰ ਕੋਈ ਇਸ ਦਾ ਲਾਹਾ ਲੈਣਾ ਚਾਹੁੰਦਾ ਕਿ ਇਹ ਟ੍ਰੇਨ ਉਹਨਾਂ ਦੇ ਪਾਰਟੀ ਦੀ ਦੇਣ ਹੈ। ਬੀਜੇਪੀ ਦੇ ਸੀਨੀਅਰ ਆਗੂ ਤੇ ਫਿਲਮ ਐਕਟਰ ਹੋਬੀ ਧਾਲੀਵਾਲ ਨੇ, ਇਹਨਾਂ ਨਾਲ ਗੱਲਬਾਤ ਕਰਦੇ ਆ। ਅੱਜ ਪਟਿਆਲਾ ਤੋਂ ਵੰਦੇ ਭਾਰਤ ਦਾ ਜਿਹੜਾ ਉਦਘਾਟਨ ਹੋ ਰਿਹਾ ਟ੍ਰੇਨ ਦਾ, ਕਿਵੇਂ ਦੇਖਦੇ ਹੋ?
ਬਹੁਤ ਖੂਬਸੂਰਤ, ਬਹੁਤ ਖੁਸ਼। Punjab ਲਈ ਸੌਗਾਤ, ਸੋਹਣੀ ਸੌਗਾਤ, ਟਾਈਮਲੀ ਸੌਗਾਤ ਔਰ ਜ਼ਰੂਰਤਮੰਦ ਸੌਗਾਤ।
ਧਾਲੀਵਾਲ ਸਾਹਿਬ, punjab ਨੇ ਸੰਘਰਸ਼ ਕੀਤਾ ਕਿਸਾਨਾਂ ਨੇ, ਤੁਸੀਂ ਉਦੋਂ ਵੀ ਮੁੱਦੇ ਉਠਾਏ ਆ। ਇਹ ਕਈ ਚੀਜ਼ਾਂ ਐਸੀਆਂ ਹੈਗੀਆਂ ਕਿ ਜਿਹੜੀਆਂ Punjab ਨੂੰ ਬਹੁਤ ਪਹਿਲਾਂ ਮਿਲ ਜਾਣੀਆਂ ਚਾਹੀਦੀਆਂ ਸੀਗੀਆਂ, ਕਿਉਂਕਿ 10 ਸਾਲਾਂ ਤੋਂ ਜਿਹੜੇ ਨਰਿੰਦਰ ਮੋਦੀ ਰਾਜ ਕਰਦੇ ਪਏ ਨੇ ਸੈਂਟਰ ਦੇ ਵਿੱਚ, ਲੱਗਦਾ ਨਹੀਂ ਕਿ ਇਹ ਚੀਜ਼ਾਂ ਜਿਹੜੀਆਂ ਪਹਿਲਾਂ ਹੋਣੀਆਂ ਚਾਹੀਦੀਆਂ ਸੀ?
ਤੈਨੂੰ ਮੰਗਣਾ ਨਾ ਆਵੇ, ਸੁੱਚਾ ਪੀਰ ਕੀ ਕਰੇ। ਜੇ ਤੁਸੀਂ ਵੰਝ ਕੱਢ ਕੇ ਕਹੋ, ਉਹ ਨਹੀਂ ਹੁੰਦਾ। ਹਰ ਇੱਕ ਚੀਜ਼ ਦਾ ਤਰੀਕਾ ਹੁੰਦਾ, ਸਲੀਕਾ ਹੁੰਦਾ, ਸੰਸਕਾਰ ਹੁੰਦੇ ਨੇ, ਜਿਨ੍ਹਾਂ ਨੂੰ ਅੰਗਰੇਜ਼ੀ 'ਚ ਮੈਨਰਸ ਐਂਡ ਐਟੀਕੇਟਸ ਕਹਿ ਦਿੰਦੇ ਨੇ। ਵੱਡਿਆਂ ਨੂੰ ਪੈਰੀ ਹੱਥ ਲਾਉਣਾ ਸਾਡਾ ਇੱਕ ਸਤਿਕਾਰ ਦੇਣ ਦਾ ਬਹਾਨਾ ਹੈ, ਨਾ ਕਿ ਕਿਸੇ ਮੂਹਰੇ ਝੁਕਣ ਦਾ। ਬਸ ਉਹਨੂੰ ਤੁਸੀਂ ਕਿਸ ਤਰ੍ਹਾਂ ਦੇਖਦੇ ਹੋ, ਅੱਧਾ ਗਲਾਸ ਖਾਲੀ ਕਿ ਅੱਧਾ ਭਰਿਆ ਹੋਇਆ? ਸਾਡੇ ਵਾਲਿਆਂ ਨੇ ਅੱਧਾ ਗਲਾਸ ਖਾਲੀ ਹੀ ਦੇਖਿਆ, ਖਾਲੀ ਦੀ ਡੌਂਡੀ ਪਾਈ ਹੈ, ਜਿਹੜਾ ਭਰਿਆ ਹੋਇਆ ਉਹਨੂੰ ਕਦੇ ਦੇਖਿਆ ਹੀ ਨਹੀਂ।
ਕਮੀ ਕਿਹਦੀ ਲੱਗਦੀ ਹੈ? ਕਮੀ ਸਿਆਸਤ ਕਹਿ ਦਿਓ, ਸਿਆਸਤ ਦੀ ਭੇਟ ਚੜਿਆ Punjab?
ਯੈਸ, ਸਿਰਫ ਸਿਆਸਤ, ਨਫ਼ਰਤ, ਸਿਆਸਤ, ਨਫ਼ਰਤ, ਸਿਆਸਤ।
ਕੀ ਹੱਲ ਕੀ ਹੈ? ਜਿਹੜੇ ਹੁਣ ਇਸ ਸਮੇਂ ਸੈਂਟਰ ਦੀ ਸਰਕਾਰ ਜਿਵੇਂ ਵੱਡੇ ਵੱਡੇ ਦੇ ਰਿਹਾ ਪ੍ਰੋਜੈਕਟ ਦੇ ਰਹੀ ਹੈ ਹੁਣ।
ਦੇਸ਼ ਦੀ ਤਰੱਕੀ ਵਾਸਤੇ, ਦੇਸ਼ ਦੀ ਤਰੱਕੀ ਵਾਸਤੇ, ਪ੍ਰਦੇਸ਼ ਦੀ ਤਰੱਕੀ ਵਾਸਤੇ ਸੈਂਟਰ ਐਂਡ ਸਟੇਟ ਦੀ ਸਰਕਾਰ ਇੱਕ ਚਾਹੀਦੀ ਹੈ, ਤਾਂ ਹੀ ਤਰੱਕੀ ਹੋ ਸਕਦੀ।
Punjab ਦੇ ਉੱਤੇ 4 ਲੱਖ ਹਜ਼ਾਰ ਕਰੋੜ ਦਾ ਕਰਜ਼ਾ ਹੈਗਾ, ਕਿਸ ਤਰ੍ਹਾਂ ਨਿਬੜੇਗਾ? ਕਿਸ ਤਰ੍ਹਾਂ ਲੋਕ ਸਰਵਾਈਵ ਕਰਨਗੇ? ਕਿੱਦਾਂ ਕਿਸਾਨ ਅੱਗੇ ਵਧਣਗੇ? ਕੀ ਲੱਗਦਾ?
ਭਾਰਤੀ ਜਨਤਾ ਪਾਰਟੀ ਦੀ ਸਰਕਾਰ ਹੋਏਗੀ, ਦੋਨੇ ਸਟੇਟ 'ਚ ਵੀ, ਸੈਂਟਰ 'ਚ ਵੀ, ਨਿਬੜ ਜਾਏਗਾ। Punjab ਉੱਠ ਖੜਦਾ, Punjab ਬਹੁਤ ਹਿੰਮਤੀ ਲੋਕ ਨੇ, ਬੇਡਰ ਲੋਕ ਨੇ, ਜੁਝਾਰੂ ਲੋਕ ਨੇ। ਥੋੜੀ ਜਿਹੀ ਸਪੋਰਟ ਚਾਹੀਦੀ ਹੈ। ਡੁੱਬਿਆ ਜ਼ਰੂਰ ਹੋਇਆ, ਥੋੜੀ ਜਿਹੀ ਸਪੋਰਟ ਚਾਹੀਦੀ ਹੈ, ਉਹ ਸਪੋਰਟ ਦੇ ਨਾਲ ਉੱਠ ਖੜੇਗਾ ਯਕੀਨਨ।
ਕੀ ਜ਼ਰੂਰਤ ਹੈ ਅੱਜ ਦੀ? ਤੁਸੀਂ ਦੇਖਦੇ ਹੋ ਜਿਵੇਂ ਹੁਣ ਇਲੈਕਸ਼ਨ ਵੀ, ਤਰਨ ਤਾਰਨ ਦੀਆਂ ਇਲੈਕਸ਼ਨਾਂ ਵੀ ਹੈਗੀਆਂ ਔਰ ਪਿਛਲਾ ਗ੍ਰਾਫ ਦੀ ਗੱਲ ਕਰੀਏ ਤਾਂ ਬੀਜੇਪੀ ਕਿਤੇ ਨਾ ਕਿਤੇ ਗ੍ਰਾਫ ਉੱਚਾ ਵੀ ਹੋਇਆ ਹੈਗਾ, ਤਾਂ ਲੱਗਦਾ ਕਿ 2027 ਦੀਆਂ ਚੋਣਾਂ ਦੇ ਵਿੱਚ ਬੀਜੇਪੀ ਕਿਤੇ ਨਾ ਕਿਤੇ ਇਕੱਲੇ ਲੜੇਗੀ ਪੰਜਾਬ 'ਚ?
ਕੱਲਿਆਂ ਲੜੇਗੀ, ਜਿੱਤੇਗੀ, ਸਰਕਾਰ ਬਣਾਏਗੀ।
ਲੱਗਦਾ ਨਹੀਂ ਕਿਸੇ ਨਾਲ ਅਲਾਈਅੰਸ ਹੋਣ ਦੀ ਉਮੀਦ?
ਮੇਰਾ ਓਡਾ ਕੱਦ ਨਹੀਂ ਕਿ ਮੈਂ ਇਹਦੇ ਬਾਰੇ ਟਿੱਪਣੀ ਕਰ ਸਕਾਂ, ਪਰ ਕੱਲਿਆਂ ਲੜ ਕੇ ਵੀ ਜਿੱਤੇਗੀ ਔਰ ਸਰਕਾਰ ਬਣਾਏਗੀ।
ਬਹੁਤ ਬਹੁਤ ਧੰਨਵਾਦ। ਸਾਡੇ ਨਾਲ ਫਿਲਮ ਐਕਟਰ ਔਰ ਜਿਹੜੇ ਬੀਜੇਪੀ ਦੇ ਲੀਡਰ ਨੇ ਹੋਬੀ ਧਾਲੀਵਾਲ ਸਨ, ਉਹਨਾਂ ਨੇ ਗੱਲਬਾਤ ਕੀਤੀ ਹੈ। ਅੱਜ ਵੰਦੇ ਭਾਰਤ ਟ੍ਰੇਨ ਦਾ ਜਿਹੜਾ ਉਦਘਾਟਨ ਹੋ ਰਿਹਾ, ਪਟਿਆਲਾ ਪਹੁੰਚ ਰਹੀ ਹੈ ਕੁਝ ਸਮੇਂ ਦੇ ਵਿੱਚ, ਤਾਂ ਉਸ ਨੂੰ ਲੈ ਕੇ ਬੀਜੇਪੀ ਦੇ ਵੱਲੋਂ ਬੀਜੇਪੀ ਦੇ ਵਰਕਰ ਵੱਡੇ ਪੱਧਰ ਤੇ ਇੱਥੇ ਪਹੁੰਚੇ ਹੋਏ ਨੇ। ਤਾਂ ਉਹਨਾਂ ਦਾ ਕਹਿਣਾ ਹੈ ਕਿ ਇਹ ਟ੍ਰੇਨ ਜਿਹੜੀ ਸੁਗਾਤ ਪੰਜਾਬ ਨੂੰ ਮਿਲੀ ਹੈ। ਤਾਂ ਦੂਜੇ ਪਾਸੇ ਕਾਂਗਰਸ ਦੇ ਵਰਕਰ ਵੀ ਇੱਥੇ ਪਹੁੰਚੇ ਹੋਏ ਨੇ। ਉਹਨਾਂ ਦਾ ਕਹਿਣਾ ਹੈ ਕਿ ਉਹਨਾਂ ਦੇ ਐਮਪੀ ਧਰਮਵੀਰ ਗਾਂਧੀ ਦੇ ਜਿਹੜੇ ਕੰਮ ਕੀਤੇ ਨੇ, ਉਹਦਾ ਨਤੀਜਾ ਕਿ ਅੱਜ ਇਹ ਵੰਦੇ ਭਾਰਤ ਜਿਹੜੀ ਟ੍ਰੇਨ ਪਟਿਆਲਾ ਪਹੁੰਚ ਰਹੀ ਹੈ। ਭਾਰਤ ਟ੍ਰੇਨ ਦੀ ਅੱਜ ਸ਼ੁਰੂਆਤ ਹੋ ਰਹੀ ਹੈ। ਇੱਕ ਪਾਸੇ ਬੀਜੇਪੀ ਦੇ ਵਰਕਰ ਪਹੁੰਚੇ ਹੋਏ ਤੇ ਦੂਜੇ ਪਾਸੇ ਕਾਂਗਰਸ ਦੇ। ਸਾਡੇ ਨਾਲ ਰਿਟਾਇਰਡ ਏਜੀ ਗੁਰਵਿੰਦਰ ਸਿੰਘ ਢਿੱਲੋਂ ਨੇ, ਇਹਨਾਂ ਨਾਲ ਗੱਲਬਾਤ ਕਰਦੇ ਹਾਂ। ਸਰ, ਬੀਜੇਪੀ ਵਰਕਰ ਕਹਿੰਦੇ ਪਹੁੰਚੇ ਹੋਏ ਵੱਡੀ ਸੰਖਿਆ ਦੇ ਵਿੱਚ, ਇੱਧਰ ਕਾਂਗਰਸ ਪਹੁੰਚੀ ਹੈ, ਸਾਰੇ ਆਪਣਾ ਆਪਣਾ ਲਾਹਾ ਲੈਣ ਦੀ ਕੋਸ਼ਿਸ਼ ਕਰ ਰਹੇ ਨੇ ਕਿ ਇਹ ਟ੍ਰੇਨ ਉਹਨਾਂ ਦੀ ਦੇਣ ਹੈ।
ਕੋਈ ਲਾਹਾ ਲੈਣ ਦੀ ਕੋਸ਼ਿਸ਼ ਨਹੀਂ ਕਰ ਰਿਹਾ। ਜੇ ਕੋਈ ਵੀ ਸਟੇਕ ਹੋਲਡਰ ਹੈ, ਕਿਸੇ ਵੀ ਪਾਰਟੀ ਦਾ ਆ, ਜਿੰਨੇ ਵੀ ਵੰਦੇ ਭਾਰਤ ਚਲਾਉਣ ਵਾਸਤੇ ਪੰਜਾਬ ਵਾਸਤੇ ਕੋਸ਼ਿਸ਼ ਕੀਤੀ ਹੈ, ਅਸੀਂ ਉਹਦੇ ਧੰਨਵਾਦੀ ਹਾਂ। ਨੰਬਰ 1, ਕਾਂਗਰਸ ਪਾਰਟੀ, ਪੋਲੀਟੀਕਲ ਹੋਰ ਪਾਰਟੀਆਂ ਜਿਹੜੀਆਂ ਵੀ ਨੇ, ਜੇ ਉਹ ਆਪਣਾ ਆਪਣਾ ਯੋਗਦਾਨ ਦੱਸਣਾ ਚਾਹੁੰਦੀਆਂ ਨੇ ਪਬਲਿਕ ਦੇ ਸਾਹਮਣੇ, ਮੈਨੂੰ ਨਿੱਜੀ ਤੌਰ ਤੇ ਬਤੌਰ ਸ਼ਹਿਰ ਤੋਂ ਕਾਂਗਰਸ ਪਾਰਟੀ ਦੇ ਨੁਮਾਇੰਦੇ ਹੋਣ ਤੇ, ਮੈਂਬਰ ਹੋਣ ਤੇ ਕੋਈ ਇਤਰਾਜ਼ ਨਹੀਂ ਹੈ। ਸਾਨੂੰ ਸਾਰਿਆਂ ਨੂੰ ਬਿਯੋਂਡ ਪਾਰਟੀ ਲਾਈਨਸ ਖੁਸ਼ੀ ਹੈ ਕਿ ਪਟਿਆਲਾ ਨੂੰ ਵੰਦੇ ਭਾਰਤ ਟ੍ਰੇਨ ਨਾਲ ਕਨੈਕਟ ਕੀਤਾ ਜਾ ਰਿਹਾ, ਪਰ ਇਹਨੂੰ ਡਿਨਾਈ ਨਹੀਂ ਕੀਤਾ ਜਾ ਸਕਦਾ। ਪਿਛਲੇ ਕਈ ਸਾਲਾਂ ਤੋਂ ਡਾਕਟਰ ਧਰਮਵੀਰ ਗਾਂਧੀ ਹੋਣਾਂ, ਜਿਹੜੇ ਬੜੇ ਸਿਆਣੇ, ਸੂਝਵਾਨ, ਲੋਕਾਂ ਨੂੰ ਮਿਲਣਸਾਰ ਤੇ ਓਨੈਸਟ ਮੈਂਬਰ ਪਾਰਲੀਮੈਂਟ ਨੇ ਪਟਿਆਲੇ ਵਾਸਤੇ, ਡਿਸਓਨੈਸਟ ਬਹੁਤ ਸਾਲ ਹੋ ਗਏ ਚੱਲਦਿਆਂ ਨੂੰ, ਇਹਨਾਂ ਨੇ ਮਿਹਨਤ ਕਰਕੇ ਦੋ ਚੀਜ਼ਾਂ ਕੀਤੀਆਂ। ਇੱਕ ਤੇ ਰੇਲਵੇ ਲਾਈਨ ਜਿਹੜੀ ਇੱਥੋਂ ਵਾਲੀ ਨੂੰ ਡਬਲ ਕਰਾਇਆ, ਇਲੈਕਟ੍ਰੀਫਾਈਡ ਕਰਾਇਆ, ਫਿਰ ਰਾਜਪੁਰਾ ਔਰ ਮੋਹਾਲੀ ਦਾ ਚੰਡੀਗੜ੍ਹ ਨਾਲ ਲਿੰਕ ਬਣਾਇਆ। ਇਹ ਮੈਟਰ ਆਫ ਰਿਕਾਰਡ ਆ, ਕੋਈ ਪਾਰਟੀ ਇਹਨੂੰ ਡਿਨਾਈ ਨਹੀਂ ਕਰ ਸਕਦੀ। ਲੇਕਿਨ ਫਿਰ ਵੀ ਕੋਈ ਵੀ ਪੋਲੀਟੀਕਲ ਪਾਰਟੀ ਹੋਏ, ਹਰ ਇੱਕ ਪੋਲੀਟੀਕਲ ਪਾਰਟੀ ਦਾ ਆਪਣਾ ਆਪਣਾ ਹੋਂਦ ਆ ਪਟਿਆਲਾ ਸ਼ਹਿਰ ਦੇ ਵਿੱਚ ਵੀ ਔਰ ਪਟਿਆਲਾ ਦੇ ਇਰਦ ਗਿਰਦ ਵੀ, ਪੂਰੇ ਪੰਜਾਬ 'ਚ ਵੀ। ਜਿਹੜੇ ਵੀ ਸਟੇਕ ਹੋਲਡਰ ਨੇ ਕਿਸੇ ਵੀ ਪਾਰਟੀ ਦਾ ਆ, ਜੇ ਉਹਨੇ ਪਟਿਆਲਾ ਵਾਸਤੇ ਯੋਗਦਾਨ ਪਾਇਆ ਹੈ, ਅਸੀਂ ਉਹਦੇ ਧੰਨਵਾਦੀ ਹਾਂ, ਪਰ ਸਾਡੀ ਪਾਰਟੀ ਦੇ ਸਾਡੇ ਮੈਂਬਰ ਪਾਰਲੀਮੈਂਟ ਦਾ ਯੋਗਦਾਨ ਸਭ ਤੋਂ ਜ਼ਿਆਦਾ ਹੈ ਔਰ ਇਹਨੂੰ ਅਸੀਂ ਡਿਨਾਈ ਨਹੀਂ ਕਰ ਸਕਦੇ।
ਡਾਕਟਰ ਧਰਮਵੀਰ ਗਾਂਧੀ ਨੇ ਨਸ਼ਿਆਂ ਦਾ ਮੁੱਦੇ ਤੇ ਵੀ ਗੱਲਬਾਤ ਕੀਤੀ ਹੈ। ਉਹ ਵੀ ਹਮੇਸ਼ਾ ਚੱਕਦੇ ਨੇ ਕਿ ਜਿਹੜਾ ਸਿੰਥੈਟਿਕ ਨਸ਼ਾ ਬੰਦ ਹੋਣਾ ਚਾਹੀਦਾ। ਪੰਜਾਬ ਦੇ ਵਿੱਚ ਇਸ ਸਮੇਂ ਨਸ਼ੇ ਦਾ ਹੜ੍ਹ ਹੈ, ਤੁਹਾਨੂੰ ਵੀ ਆਪਾਂ ਚ ਭਲੀ ਭਾਂਤੀ ਜਾਣਦੇ ਹਾਂ। ਕੀ ਲੱਗਦਾ, ਆਉਣ ਵਾਲੇ ਸਮੇਂ ਦੇ ਵਿੱਚ ਕਾਂਗਰਸ ਇਸ ਚੀਜ਼ ਨੂੰ ਠੱਲ ਪਾ ਸਕੇਗੀ?
ਕੋਈ ਵੀ ਸਰਕਾਰ, ਕਈ ਸਾਲਾਂ ਪਿਛਲਿਆਂ ਤੋਂ ਮੈਂ ਹਰ ਇੱਕ ਸਰਕਾਰ ਨਾਲ ਕੰਮ ਕੀਤਾ ਆ। ਸਰਕਾਰਾਂ ਨੂੰ ਜਿਹੜਾ ਐਫਰਟ ਕਰਨਾ ਚਾਹੀਦਾ ਆ ਨਸ਼ੇ ਨੂੰ ਖਤਮ ਕਰਨ ਵਾਸਤੇ, ਉਸ ਲੈਵਲ ਤੇ ਨਹੀਂ ਪਹੁੰਚ ਸਕਦੇ because of Nexus ਤੇ ਬਹੁਤ ਸਾਰੇ ਹੋਰ ਰੀਜ਼ਨਾਂ ਕਰਕੇ, ਜਿਨ੍ਹਾਂ ਨੂੰ ਮੈਂ ਭਲੀ ਭਾਂਤ ਵਾਕਿਫ ਹਾਂ। ਪਰ ਕੋਈ ਵੀ ਪਾਰਟੀ, ਬੇਸ਼ੱਕ ਇਸ ਤੋਂ ਪਹਿਲਾਂ ਕੈਪਟਨ ਅਮਰਿੰਦਰ ਸਿੰਘ ਆਏ, ਉਹਨਾਂ ਨੇ ਸਟੇਜ ਤੇ ਉੱਪਰ ਤਲਵੰਡੀ ਸਾਬੋ ਕਸਮ, ਗੁਰਦੁਆਰਾ ਗੁਟਕਾ ਸਾਹਿਬ ਪਕੜ ਕੇ ਕਸਮ ਕਰਕੇ ਵੀ ਕਿਹਾ ਸੀ ਕਿ ਮੈਂ ਲੱਕ ਤੋੜ ਦਊਂਗਾ। ਲੋਕੀ ਕਹਿੰਦੇ ਨੇ ਕਿ ਉਹਨਾਂ ਨੇ ਝੂਠੀ ਕਸਮ ਖਾਧੀ ਸੀ, ਇਸੇ ਕਰਕੇ ਉਹਨਾਂ ਨੇ ਆਪ ਹੀ ਦੱਸਿਆ ਕਿ ਮੇਰਾ ਆਪਣਾ ਹੀ ਲੱਕ ਟੁੱਟ ਗਿਆ ਸੀ। ਇਹਦਾ ਮਤਲਬ ਗੁਰੂ ਸਾਹਿਬ ਦੇ ਸਾਹਮਣੇ ਗੁਰਬਾਣੀ ਨੂੰ ਫੜ ਕੇ ਸਾਨੂੰ ਝੂਠ ਨਹੀਂ ਬੋਲਣਾ ਚਾਹੀਦਾ। ਮੈਂ ਜਾਣਕਾਰੀ ਰੱਖਦਾ ਹੋਇਆ ਕਹਿੰਦਾ, ਕੋਈ ਵੀ ਸਰਕਾਰ ਜਿਹੜੀ ਨੈਕਸਸ ਨੂੰ ਤੋੜ ਸਕਦੀ ਆ, ਜਿਹੜੀ ਇਹਨਾਂ ਨਾਲ ਇੱਕ ਸਿਸਟਮੈਟਿਕ ਤਰੀਕੇ ਨਾਲ ਡਰੱਗਸ ਨੂੰ ਖਤਮ ਕਰਨਾ ਚਾਹਵੇ, ਉਹਨੂੰ ਉਸ 8-9 ਮਹੀਨੇ ਤੋਂ ਜ਼ਿਆਦਾ ਸਮਾਂ ਨਹੀਂ ਲੱਗਦਾ। ਮੈਂ ਇਸ ਫਾਈਟ ਨੂੰ ਕਰਕੇ ਦੇਖਿਆ ਹੈ, ਵੱਖ-ਵੱਖ ਸਰਕਾਰਾਂ ਨੂੰ ਕੰਮ ਕਰਦਿਆਂ ਦੇਖਿਆ ਹੈ। ਮੈਂ ਆਸ ਉਮੀਦ ਕਰਦਾ ਕਿ ਜੇ ਕਾਂਗਰਸ ਪਾਰਟੀ 2027 ਦੇ ਵਿੱਚ ਆਈ ਤੇ ਮੈਂ ਉਹਨਾਂ ਦਾ ਹਿੱਸੇਦਾਰ ਹੋਇਆ, ਉਹਨਾਂ ਦੇ ਨਾਲ ਖੜਿਆ, ਤੇ ਮੈਂ ਆਪਣਾ ਹਰ ਇੱਕ ਤਜਰਬਾ ਉਹਨਾਂ ਦੇ ਹੱਥ ਕਰੂੰਗਾ, ਤਾਂ ਕਰਕੇ ਅਸੀਂ 6-7 ਮਹੀਨੇ ਚ ਪੰਜਾਬ ਚੋਂ ਡਰੱਗਸ ਨੂੰ ਘੱਟ ਕਰ ਸਕੀਏ ਔਰ ਮੁਕਾ ਸਕੀਏ।
ਢਿੱਲੋਂ ਸਾਹਿਬ, ਤਰਨਤਾਰਨ ਦਾ ਇਲੈਕਸ਼ਨ ਸਿਰ ਦੇ ਉੱਤੇ ਨੇ, ਕਿਵੇਂ ਦੇਖਦੇ ਹੋ ਜਿਸ ਤਰ੍ਹਾਂ ਦੇ ਬਿਆਨਬਾਜ਼ੀ ਹੋਈ ਹੈ ਔਰ ਪੰਜਾਬ ਪ੍ਰਧਾਨ ਦੇ ਉੱਤੇ ਕਿ ਮਾਮਲਾ ਵੀ ਦਰਜ ਹੋ ਚੁੱਕਾ ਹੈ?
ਦੇਖੋ, ਪਹਿਲੀ ਗੱਲ, ਮੈਂ 3 ਦਹਾਕੇ ਤੋਂ ਜ਼ਿਆਦਾ ਬਤੌਰ ਆਈਪੀਐਸ ਅਫਸਰ ਇਸ ਪੰਜਾਬ ਲਈ ਕੰਮ ਕੀਤਾ ਹੈ। ਗੋਲੀਆਂ ਵੀ ਫੇਸ ਕੀਤੀਆਂ ਨੇ ਔਰ ਵਾਲ-ਵਾਲ ਵੀ ਬਚੇ ਆ ਔਰ ਸਾਰੀ ਪੁਲਿਸ ਨੇ ਕੀਤਾ ਹੈ। ਪਹਿਲੀ ਗੱਲ, ਮੈਂ ਸ੍ਰੀ ਗੁਰੂ ਗ੍ਰੰਥ ਸਾਹਿਬ ਦੀ ਸਾਂਝੀਵਾਲਤਾ ਦਾ ਸੰਦੇਸ਼ ਦਿੰਦਾ ਆ। ਮੇਰੇ ਕੋਲੋਂ ਕੋਈ ਡਰ ਨਹੀਂ ਹੈ, ਕੋਈ ਲੁਕਾ ਨਹੀਂ ਹੈ। ਸਾਨੂੰ ਇਹੋ ਬਤੌਰ ਲੀਡਰਸ ਇਹੋ ਜਿਹੀ ਸ਼ਬਦਾਵਲੀ ਦਾ ਇਸਤੇਮਾਲ ਨਹੀਂ ਕਰਨਾ ਚਾਹੀਦਾ। ਮੇਰਾ ਸਮਾਜ, ਜੇ ਗੁਰੂ ਗੋਬਿੰਦ ਸਿੰਘ ਨੇ ਇੱਕੋ ਬਾਟੇ ਦੇ ਵਿੱਚ ਅੰਮ੍ਰਿਤ ਬਣਾ ਕੇ, ਪਾਣੀ ਤੋਂ ਅੰਮ੍ਰਿਤ ਕਨਵਰਟ ਕਰਕੇ ਸਾਰਿਆਂ ਨੂੰ ਇੱਕੋ ਬਾਟੇ ਦਿੱਤਾ ਸੀ, ਸਾਨੂੰ ਨਾ ਬਾਡੀ ਸ਼ੇਮਿੰਗ ਅਲਾਊਡ ਹੋਣੀ ਚਾਹੀਦੀ ਹੈ, ਨਾ ਕਲਰ ਸ਼ੇਮਿੰਗ ਅਲਾਊਡ ਹੋਣੀ ਚਾਹੀਦੀ ਹੈ, ਨਾ ਕਾਸਟ ਸ਼ੇਮਿੰਗ ਅਲਾਊਡ ਹੋਣੀ ਚਾਹੀਦੀ ਹੈ। ਜਿਹੜਾ ਵੀ ਸਟੇਟਮੈਂਟ ਸੀ, ਉਹਨਾਂ ਨੇ ਉਹਦੀ ਮਾਫੀ ਮੰਗੀ ਹੈ, ਲੇਕਿਨ ਮੈਨੂੰ ਦਿਲੀ ਪੇਨ ਆ ਕਿ ਸਾਡੇ ਕਿਸੇ ਵੀ ਲੀਡਰ ਨੂੰ ਇੰਜ ਨਹੀਂ ਕਹਿਣਾ ਚਾਹੀਦਾ। ਲੀਡਰ ਕੀ, ਕਿਸੇ ਨੂੰ ਵੀ ਨਹੀਂ ਕਰਨਾ ਚਾਹੀਦਾ, ਕਿਸੇ ਵੀ ਸਮਾਜ ਨਾਲ ਬਿਲੋਂਗ ਕਰਦਾ ਹੈ। ਅਵਲ ਅੱਲਾ ਨੂਰ ਉਪਾਇਆ ਕੁਦਰਤ ਕੇ ਸਭ ਬੰਦੇ, ਸਾਰੇ ਮੇਰੇ ਨਾਲੋਂ ਉੱਚੇ ਆ ਗੁਰਿੰਦਰ ਸਿੰਘ ਢਿੱਲੋਂ ਨਾਲੋਂ, ਮੈਂ ਸਾਰਿਆਂ ਨਾਲੋਂ ਨੀਵਾਂ।
ਬਹੁਤ ਬਹੁਤ ਧੰਨਵਾਦ। ਤਾਂ ਸਾਬਕਾ ਏਡੀਜੀਪੀ ਗੁਰਵਿੰਦਰ ਸਿੰਘ ਢਿੱਲੋਂ ਸਾਡੇ ਨਾਲ ਸਨ, ਜਿਹੜੇ ਕਿ ਜਿਨ੍ਹਾਂ ਨੇ ਤਰਨ ਤਾਰਨ ਮੁੱਦੇ ਦੇ ਉੱਤੇ ਜਿਹੜੇ ਇਲੈਕਸ਼ਨ ਨੇ ਉਹਦੇ ਤੇ ਪੰਜਾਬ ਕਾਂਗਰਸ ਦੇ ਪ੍ਰਧਾਨ ਰਾਜਾ ਵੜਿੰਗ ਦੇ ਬਿਆਨ ਉੱਤੇ ਵੀ ਗੱਲਬਾਤ ਕੀਤੀ ਹੈ।
ਇੱਕ ਮਿੰਟ।
ਔਰ ਉਸ ਤੋਂ ਇਲਾਵਾ ਜਿਹੜੀ ਅੱਜ ਟ੍ਰੇਨ ਦੀ ਸ਼ੁਰੂਆਤ ਹੋ ਰਹੀ ਹੈ, ਉਸ ਨੂੰ ਲੈ ਕੇ ਵੀ ਕਿਤੇ ਨਾ ਕਿਤੇ ਜਿਹੜੇ ਭਾਜਪਾ ਦੇ ਵਰਕਰ ਤੇ ਕਾਂਗਰਸ ਦੇ ਵਰਕਰ ਇਹ ਵੀ ਜਿਹੜੀ ਜਿਸ ਤਰ੍ਹਾਂ ਦੀ ਇਸ਼ਤਿਹਾਰਬਾਜ਼ੀ ਉਹਦੇ ਵਿੱਚ ਆਪਣਾ ਆਪਣਾ ਲਾਹਾ ਲੈਣ ਦੀ ਕੋਸ਼ਿਸ਼ ਕਰ ਰਹੇ ਨੇ। ਤਾਂ ਕੁਝ ਸਮੇਂ ਬਾਅਦ ਇਹ ਟ੍ਰੇਨ ਪਟਿਆਲਾ ਦੇ ਸਟੇਸ਼ਨ ਤੇ ਪਹੁੰਚੇਗੀ ਔਰ ਉਸ ਸਮੇਂ ਦੀਆਂ ਤਸਵੀਰਾਂ ਵੀ ਤੁਹਾਡੇ ਨਾਲ ਸਾਂਝੀਆਂ ਕਰਾਂਗੇ।